ਕਾ ਖਾਲਸਾ, ਫਤਿਹ।
ਸ੍ਰੀ ਵਾਹਿਗੁਰੂ ਜੀ ਕੀ
ਕੀ ਸੁਣਾ ਰਹੇ ਜੀ?
ਜੀ, ਅਮਰ ਸਿੰਘ ਚਮਕੀਲੇ ਦਾ ਗੀਤ ਸੁਣਾਉਣੇ ਆ, ਲੋਕ ਤੱਤ ਅਮਰ ਸਿੰਘ ਚਮਕੀਲੇ ਦਾ। ਉਹ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗਵਾਂਢ ਵੀ ਕਦੇ ਨਾ ਲੜੀਏ। ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗਵਾਂਢ ਵੀ ਕਦੇ ਨਾ ਲੜੀਏ। ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਉਹ ਕੰਨਿਆ ਕੁਆਰੀ ਨੂੰ ਨਹੀਂ ਗਾਲ੍ਹ ਕੱਢੀਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀਦੀ। ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਨਿੰਦਿਆ ਨਾ ਚੁਗਲੀ ਕਿਸੇ ਦੀ ਕਰੀਏ, ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜ੍ਹੀਏ। ਐਵੇਂ ਨੀ ਲਾੜੇ ਦੀ ਤਾਈ ਬਣ ਜਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਕਹਿੰਦੇ ਨਿੰਦਿਆ ਨਾ ਚੁਗਲੀ ਕਿਸੇ ਦੀ ਕਰੀਏ, ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜ੍ਹੀਏ। ਐਵੇਂ ਨੀ ਲਾੜੇ ਦੀ ਤਾਈ ਬਣ ਜਾਈਦਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨ੍ਹੇ ਦਾ, ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ। ਉਹ ਬੁਰਾ ਨੇ ਵਿਛੋੜਾ ਚਮਕੀਲੇ ਭਾਈ ਦਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਵਾਹ ਜੀ ਵਾਹ, ਆਨੰਦ ਲਿਆਤਾ ਜੀ। ਇਹ ਸਨ ਸਾਡੇ ਵੀਰ ਕਾਰਜ ਸਿੰਘ ਸਭਰਾ ਸਾਹਿਬ ਜੀ। ਅੱਜ ਆ ਜਾਓ ਜੀ ਪ੍ਰਧਾਨ ਜੀ। ਤੇ ਭਰਾ ਦੇ ਅੱਜ ਦੋ ਬੋਲ ਸੁਣਨ ਨੂੰ ਦਿਲ ਕਰ ਰਿਹਾ ਸੀ ਤੇ ਅੱਜ ਸਪੈਸ਼ਲ ਸਕੂਲ ਦੀ ਗਰਾਊਂਡ ਦੇ ਵਿੱਚ ਲਿਆ ਕੇ ਭਰਾ ਦੇ ਦੋ ਬੋਲ ਸੁਣੇ ਜਾ ਰਹੇ ਆ। ਤੇ ਇੱਕ ਨਿੱਕਾ ਜਿਹਾ ਕੋਈ ਛੋਟਾ ਜਿਹਾ ਕੋਈ ਲੋਕ ਤੱਤ ਹੋਰ ਸੁਣਾ ਦਿਓ ਜੀ ਚਮਕੀਲੇ ਦਾ, ਤੁਹਾਡੇ ਫੈਨ।
ਭੈੜੇ ਯਾਰ ਨਾ ਬਣਾਓ ਲੋਕੋ, ਇੱਜ਼ਤਾਂ ਬਚਾਓ। ਭੈੜੇ ਯਾਰ ਨਾ ਬਣਾਓ ਲੋਕੋ, ਇੱਜ਼ਤਾਂ ਬਚਾਓ। ਨਾਲ ਨਿਭਦੀ ਨੀ ਅੱਜ ਦਿਆਂ ਯਾਰਾਂ, ਕੋਈ ਲੋੜ ਨਹੀਂ ਯਾਰਾਨੇ ਲਾਉਣ ਦੀ। ਜਿਹਦੇ ਘਰ ਵਿੱਚ ਭੈਣਾਂ ਮੁਟਿਆਰਾਂ, ਕੋਈ ਲੋੜ ਨਹੀਂ ਯਾਰਾਨੇ ਲਾਉਣ ਦੀ। ਜਿਹਦੇ ਘਰ ਵਿੱਚ ਧੀਆਂ ਮੁਟਿਆਰਾਂ, ਕੋਈ ਲੋੜ ਨਹੀਂ ਯਾਰਾਨੇ ਲਾਉਣ ਦੀ। ਉਹ ਜਿਹਦੀ ਧੀ ਉਹਦੀ ਧੀ ਯਾਰੀ ਤਾਂ ਜੱਗ ਦੀ, ਆ ਨਹੀਂ ਜੋ ਸੱਜਣੋ ਕਿਸੇ ਦੀ ਕੁਝ ਲੱਗਦੀ। ਆ ਜਿਹਦੀ ਧੀ ਉਹਦੀ ਧੀ ਯਾਰੀ ਤਾਂ ਜੱਗ ਦੀ, ਨਹੀਂ ਜੋ ਸੱਜਣੋ ਕਿਸੇ ਦੀ ਕੁਝ ਲੱਗਦੀ। ਆ ਗੱਲਾਂ ਝੂਠੀਆਂ ਨੇ ਜੱਗ ਤੇ ਹਜ਼ਾਰਾਂ, ਕੋਈ ਲੋੜ ਨਹੀਂ ਯਾਰਾਨੇ ਲਾਉਣ ਦੀ। ਜਿਹਦੇ ਘਰ ਵਿੱਚ ਭੈਣਾਂ ਮੁਟਿਆਰਾਂ, ਕੋਈ ਲੋੜ ਨਹੀਂ ਯਾਰਾਨੇ ਲਾਉਣ ਦੀ। ਜਿਹਦੇ ਘਰ ਵਿੱਚ ਧੀਆਂ ਮੁਟਿਆਰਾਂ, ਕੋਈ ਲੋੜ ਨਹੀਂ ਯਾਰਾਨੇ ਲਾਉਣ ਦੀ।
ਵਾਹ ਜੀ ਵਾਹ, thank you. ਤੇ ਕੀ ਫੋਨ ਨੰਬਰ ਕੀ ਹੈ ਜੇ ਕਿਤੇ ਸੰਪਰਕ ਕਰਨਾ ਹੋਵੇ ਕਿਸੇ ਵੀਰ ਨੇ?
8872571623 ਮੇਰਾ ਫੋਨ ਨੰਬਰ ਹੈ ਜੀ।
ਤੇ ਜਦੋਂ ਮਰਜ਼ੀ ਕਿਤੇ ਭਰਾ ਨੂੰ ਯਾਦ ਕਰ ਲਿਆ ਜੇ। ਤੇ ਕਿਉਂਕਿ ਬੰਦਾ ਵੇਖੋ, ਬੰਦਾ ਮਿਹਨਤੀ ਆ। ਤੇ ਬਾਕੀ ਚਲੋ ਅੱਜ ਆਪਣਾ ਵੀਰ ਆਪਣਾ ਮਿਲਿਆ ਸੀ, ਮੈਂ ਕਿਹਾ ਚੱਲ ਭਰਾ ਦੇ ਕੋਲੋਂ ਦੋ ਬੋਲ ਸੁਣਦੇ ਆ ਚਮਕੀਲੇ ਦੇ, ਵੀਰ ਨੇ ਵਧੀਆ ਸੁਣਾਏ। ਤੇ ਹਰ ਇੱਕ ਬਾਈ ਜੀ ਹੱਕ ਸੱਚ ਦੇ ਤੇ ਨਾਲ ਖੜਦਾ ਏ ਭਰਾ ਸਾਡਾ। ਤੇ ਕਿਵੇਂ ਦੀ ਲੱਗੀ ਦੋਸਤੋ ਇਹ ਵੀਡੀਓ? ਤੇ ਤੁਹਾਨੂੰ ਫੇਰ ਨਵੇਂ ਤੋਂ ਨਵੇਂ ਇਹ ਵੀਰ ਦੇ ਗਾਣੇ ਅਸੀਂ ਸੁਣਾਉਂਦੇ ਰਵਾਂਗੇ, ਜਿਹੜੇ ਜਿਹੜੇ ਵੀਰ ਇਸ ਕਾਰਜ ਸੌਂਗ, ਕਿਉਂਕਿ ਬੜੀ ਵਾਰ ਤੁਸੀਂ ਅੱਗੇ ਵੀ ਇਸ ਭਰਾ ਦੇ ਗਾਣੇ ਸੁਣ ਚੁੱਕੇ ਜੇ ਮੇਰੇ ਪੇਜ ਤੇ, ਤੇ ਬੜੀ ਤੁਸੀਂ ਪਿਆਰ ਦਿੱਤਾ ਗੀਤਾਂ ਨੂੰ ਭਰਾ। ਤੇ ਹੋਰ ਕੁਝ ਕਾਰਜ ਸਿੰਘ ਕੁਝ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ, ਆਪਣੇ ਫੈਨਾਂ ਨੂੰ?
ਹਾਂਜੀ।
ਯਾਦ ਕਰਦੇ ਆ ਲੋਕ ਤੁਹਾਨੂੰ।
ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀਆਂ ਬੜੀਆਂ ਬੜੀਆਂ ਉਮਰਾਂ ਕਰੇ, ਮਹਾਰਾਜ ਜਿਉਂਦੇ ਵਸਦੇ ਰਹਿਣ, ਮਹਾਰਾਜ ਇਹਨਾਂ ਤੇ ਇੰਨੀ ਇੰਨੀ ਕਿਰਪਾ ਕਰੇ ਸੱਚੇ ਪਾਤਸ਼ਾਹ, ਇਹਨਾਂ ਦੇ ਪੈਰਾਂ ਪਿੱਛੇ ਮਹਾਰਾਜ ਸਾਡੇ ਤੇ ਵੀ, ਗਰੀਬਾਂ ਤੇ, ਨੀਚਾਂ ਤੇ ਵਾਹਿਗੁਰੂ ਕਿਰਪਾ ਆਪਦੀ ਬਣਾ ਕੇ ਰੱਖੇ।
ਤੇ ਇਹ ਬਾਈ ਦਾ ਆਪਾਂ ਗਾਣਾ ਰਿਕਾਰਡਿੰਗ ਕਰਾਉਣਾ ਵਾ, ਤੇ ਸਿਰਫ ਬਾਈ ਜੀ ਇੱਕ ਪ੍ਰੋਬਲਮ ਪੈਂਦੀ ਆ ਵੀ ਗਰੀਬੀ ਮਾਰ ਜਾਂਦੀ ਹੈ ਨਾ। ਬਾਕੀ ਚਲੋ ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ ਕੀ ਕਹਿੰਦੇ ਹੁੰਦੇ ਆ, ਅੱਜ ਨੂੰ ਇਹ ਬੰਦਾ ਬੜੀ ਦੂਰ ਚੱਲ ਜਾਣਾ ਸੀ, ਕਿਉਂਕਿ ਜੇ ਕਿਤੇ ਇਸ ਵੀਰ ਨੂੰ ਕੋਈ ਕਿਤੇ ਸਾਥ ਮਿਲ ਜਾਂਦਾ ਹੈ ਨਾ, ਤੇ ਗੱਲ ਫਿਰ ਕੁਛ ਹੋਰ ਹੀ ਹੋਣੀ ਸੀ ਕਾਰਜ ਸਿੰਘ, ਹਨਾ ਕਿ ਨਹੀਂ?
ਹਾਂਜੀ ਸਾਹਿਬ।
ਪਿੰਡ ਦੇ ਵਿੱਚ ਕਿਸੇ ਨਾਲ ਕੀਤੀ ਸੀ ਗੱਲਬਾਤ ਇਸ ਮੁੱਦੇ ਤੇ ਕਿ ਨਹੀਂ ਕਦੇ?
ਨਹੀਂ ਕੀਤੀ।
ਅਜੇ ਨਹੀਂ ਸੀ ਕੀਤੀ, ਕਿਉਂਕਿ ਬਹੁਤ ਲੋਕ ਦੂਰੋਂ ਦੂਰੋਂ ਇਸ ਭਰਾ ਦੀ ਆਵਾਜ਼ ਦੇ ਫੈਨ ਆ ਮਿੱਤਰੋ। ਤੇ ਸੁਣਾਓਗੇ ਕੁਛ ਹੋਰ?
ਬਸ ਫੇਰ ਕਿਸੇ ਦਿਨ ਸੁਣਾਵਾਂਗੇ।
ਫੇਰ ਕਿਸੇ ਦਿਨ ਸੁਣਾਵਾਂਗੇ। ਤੇ ਕਰ ਦਿਆ ਜੇ ਦੋਸਤੋ ਵੀਡੀਓ ਸ਼ੇਅਰ। ਤੇ ਹੁਣ ਚੱਲੀਏ ਕਰਾਂ?
ਚੱਲੀਏ।
ਚਲੋ ਬਾਈ ਜੀ, ਚੱਲਦੇ ਚੱਲਦੇ ਆਪਾਂ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਦੋਸਤੋ, ਤੇ ਸੁਣੋ, ਚਮਕੀਲੇ ਦੇ ਬਾਈ ਨੇ ਗਾਣੇ ਸੁਣਾਏ ਆ, ਦੋ ਲੋਕ ਤੱਤ ਸੁਣਾਏ ਆ ਤੇ ਘੈਂਟ ਸੁਣਾਏ ਆ ਜੀ। ਧੰਨਵਾਦ ਜੀ।